ਲੋਕ ਸਾਹ ਤਾਂ ਲੈ ਰਹੇ ਆ, ਪਰ ਉਹਨਾਂ ਨੂੰ ਪਤਾ ਨਹੀਂ ਸਾਡੀ ਅਸਲੀ ਜ਼ਿੰਦਗੀ ਕੀ ਹੈ, ਅਸੀਂ ਕੌਣ ਆ, ਕਿੱਧਰੋਂ ਆਏ ਨੇ।
ਰਾਏਕੋਟ ਦੇ ਕੋਲ ਇੱਕ ਪਿੰਡ ਆ ਚੱਕ ਭਾਈ ਕਾ।
ਅੱਛਾ।
ਇਹ ਰਾਤ ਨੂੰ ਉੱਥੇ 8 ਵਜੇ ਬੈਠੀ ਸੀ ਪਿੰਡ ਦੇ ਬਾਹਰ ਇਕੱਲੀ। ਤੇ ਉੱਥੇ ਜਿਹੜੇ ਲੋਕਾਂ ਨੇ ਦੇਖਿਆ ਵੀ ਇੱਕ ਜਵਾਨ ਕੁੜੀ ਇਕੱਲੀ ਬੈਠੀ ਆ, ਉਹਨਾਂ ਨੇ ਫਿਰ ਪੁਲਿਸ ਨੂੰ ਬੁਲਾਇਆ। ਫਿਰ ਇਹਨੂੰ ਪੁੱਛਿਆ, ਪਰ ਇਹ ਕੁਝ ਦੱਸ ਨਾ ਸਕੀ। ਫਿਰ ਇਹਨੇ ਮੈਮਰੀ ਰਿਕਾਲ ਕਰ ਲਈ ਵੀ ਜੱਡੂ ਸਿੰਘਾਂ ਵਾਲਾ ਮੇਰੇ ਮੰਮੀ ਡੈਡੀ ਰਹਿੰਦੇ ਨੇ। ਅਸੀਂ ਫਿਰ ਉਹਨੂੰ ਕੰਟੈਕਟ ਕਰ ਲਿਆ।
ਅੱਛਾ।
ਉਹ ਫਿਰ ਇੱਥੇ ਆਏ, ਪਰ ਉਹ ਇੰਨੇ ਕੁ ਗਰੀਬ ਨੇ, ਉਹ ਝੁੱਗੀਆਂ ਵਿੱਚ ਰਹਿੰਦੇ ਨੇ।
ਅੱਛਾ।
ਹੁਣ ਉਹ ਝੁੱਗੀਆਂ ਵਿੱਚ ਰਹਿੰਦੇ ਨੇ, ਉਹ ਕਹਿੰਦੀ ਅਸੀਂ ਇਸ ਨੂੰ ਨਹੀਂ ਰੱਖ ਸਕਦੇ।
ਹਾਂ।
ਸਾਡੇ ਕੋਲ ਜੀ ਟ੍ਰੀਟਮੈਂਟ ਲਈ ਪੈਸੇ ਨਹੀਂ। ਜੇਕਰ ਉਹ ਕਹਿੰਦੇ ਸੀ ਅੱਜ ਲੈ ਕੇ ਜਾਵਾਂ ਤੇ ਕੱਲ੍ਹ ਨੂੰ ਸਵੇਰੇ ਨੇ ਫੇਰ ਨਿਕਲ ਜਾਣਾ।
ਬਿਲਕੁਲ।
ਫਿਰ ਅਸੀਂ ਇਹਨੂੰ ਕਿੱਥੋਂ ਲੱਭਾਂਗੇ?
ਹਾਂ।
ਤੋ ਆਏ ਸੀ ਮਿਲਣ, ਪਰ ਉਹਨੇ ਜਵਾਬ ਦਿੱਤਾ ਕਿ ਅਸੀਂ ਇਸ ਨੂੰ ਨਹੀਂ ਲਿਜਾ ਸਕਦੇ, ਤੁਸੀਂ ਇਸ ਨੂੰ ਇੱਥੇ ਹੀ ਰੱਖੋ। ਉਹ ਤਲਾਕ ਇਸ ਕਰਕੇ ਦਿੱਤਾ ਸੀ ਕਿਉਂਕਿ ਮੈਂਟਲੀ ਸਿੱਕ ਆ।
ਅੱਛਾ।
ਹੁਣ ਉਹ ਭੱਠੇ ਤੇ ਕੰਮ ਕਰਦਾ ਜਿਹੜਾ ਉਹਦਾ ਘਰ ਵਾਲਾ ਹੈਗਾ।
ਅੱਛਾ।
ਇਹਦੇ ਮੰਮੀ ਡੈਡੀ ਵੀ ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦੇ ਨੇ। ਉਹ ਕਹਿੰਦੇ ਸੀ ਭੱਠੇ ਤੇ ਮਜ਼ਦੂਰੀ ਕਰ ਜਾਈਏ ਜੇ ਇਹਨੂੰ ਸੰਭਾਲੀਏ। ਹਸਬੈਂਡ ਵੀ ਇਹਨੂੰ ਨਹੀਂ ਲੈ ਕੇ ਜਾਂਦਾ, ਉਹ ਇਸ ਨੂੰ ਤਲਾਕ ਦੇ ਦਿੱਤਾ। ਹੁਣ ਜਦੋਂ ਕੋਈ ਵੀ ਨਹੀਂ ਲੈ ਕੇ ਜਾਂਦਾ, ਤਾਂ ਇਹਦਾ ਸਹਾਰਾ ਕੌਣ ਆ? ਇਹ ਆਸ਼ਰਮ ਹੀ ਆ।
ਬਿਲਕੁਲ।
ਉਹ ਪਰਿਵਾਰ ਜਿਹੜਾ ਕਿ ਜਲੰਧਰ ਤੋਂ ਵਿੱਚ ਕਿਰਾਇਆ ਲੈ ਕੇ ਨਹੀਂ ਆ ਸਕਦਾ, ਉਹ ਪਰਿਵਾਰ ਇਸ ਦੀ ਟ੍ਰੀਟਮੈਂਟ ਕਿਵੇਂ ਕਰਵਾ ਸਕਦਾ, ਇੰਨੀ ਮਹਿੰਗੀ ਦਵਾਈ ਕਿਵੇਂ ਦਵਾਈ ਸਕਦਾ?
ਬਿਲਕੁਲ।
100 ਤੋਂ ਉੱਪਰ ਪੇਸ਼ੈਂਟ ਆ ਇੱਥੇ, ਮੈਂਟਲ ਪੇਸ਼ੈਂਟ, ਸਭ ਨੂੰ ਦਵਾਈ ਮਿਲਦੀ ਹੈ।
ਕਿਹਾ ਜਾਂਦਾ ਹੈ ਕਿ ਹਾਂ, ਅਸੀਂ ਆਪਣੇ ਘਰ ਦੇ ਨੂੰ ਬਹੁਤ ਜ਼ਿਆਦਾ ਖੁਸ਼ ਰੱਖਦੇ ਨੇ, ਬਹੁਤ ਜ਼ਿਆਦਾ ਉਹਨਾਂ ਦੇ ਜਿਹੜੇ ਚਾਅ ਨੇ ਉਹ ਪੂਰਾ ਕਰਦੇ ਨੇ, ਪਰ ਕਹਿੰਦੇ ਅਸਲੀ ਜ਼ਿੰਦਗੀ ਤਾਂ ਉਹ ਆ ਜਿਹੜਾ ਤੁਸੀਂ ਕਿਤੇ ਬਿਰਧ ਆਸ਼ਰਮ ਦੇ ਵਿੱਚ ਆਓ ਤੇ ਦੇਖੋ ਕਿ ਜ਼ਿੰਦਗੀ ਕਹਿੰਦੇ ਕਿਹਨੂੰ ਆ। ਐਡੇ ਵਧੀਆ ਵਧੀਆ ਲੋਕ ਜਿਹੜੇ ਨੇ ਆਸ਼ਰਮ ਦੇ ਵਿੱਚ ਪਏ ਨੇ। ਇਹੀ ਸਾਡੇ ਨਾਲ ਇੱਕ ਲੇਡੀ ਜਿਹੜੀ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। क्या नाम है आपका?
सुशीला।
सुशीला, कहाँ से आए हो आप?
बिहार से।
बिहार से। बिहार से यहाँ कैसे पहुँचे?
यहाँ पे पैदले आ गई, मैं ਤੁਰ ਕੇ आ गई।
ਤੁਰ ਕੇ ਆ ਗਏ ਸੀ?
हाँ।
कैसे ਤੁਰ ਕੇ कैसे आ गए? इतनी दूर से कैसे आ गए आप?
गड्डी से लाई थी।
ਗੱਡੀ से आई?
थाना से रिपोर्ट लिखाई, अंकल ले आई मेरे को गड्डी से।
अच्छा, अंकल ले आए ਗੱਡੀ से। घर में कौन कौन है?
भाई बहन है।
भाई बहन, mummy papa?
Mummy papa भी है।
ਬਾਬਾ ਜੀ, ਕੀ ਨੇ ਇਹਨਾਂ ਦੀ ਸਟੋਰੀ, ਕੌਣ ਹੈ ਇਹ?
ਐਕਚੁਅਲੀ ਇਹ, ਹਾਂ, ਇਹ ਵੀ ਨਾ ਮੈਂਟਲ ਪੇਸ਼ੈਂਟ ਆ।
ਅੱਛਾ।
ਇਹ 2021 ਵਿੱਚ ਮਈ ਦੇ ਵਿੱਚ, 15 ਮਈ ਨੂੰ ਰਾਏਕੋਟ ਦੇ ਕੋਲ ਇੱਕ ਪਿੰਡ ਆ ਚੱਕ ਭਾਈ ਕਾ।
ਹਾਂ। ਅੱਛਾ।
ਇਹ ਰਾਤ ਨੂੰ ਉੱਥੇ 8 ਵਜੇ ਬੈਠੀ ਸੀ ਪਿੰਡ ਦੇ ਬਾਹਰ ਇਕੱਲੀ। ਤੇ ਉੱਥੇ ਜਿਹੜੇ ਲੋਕਾਂ ਨੇ ਦੇਖਿਆ ਵੀ ਇੱਕ ਜਵਾਨ ਕੁੜੀ ਇਕੱਲੀ ਬੈਠੀ ਆ, ਉਹਨਾਂ ਨੇ ਫਿਰ ਪੁਲਿਸ ਨੂੰ ਬੁਲਾਇਆ। ਫਿਰ ਇਹਨੂੰ ਪੁੱਛਿਆ, ਪਰ ਇਹ ਕੁਝ ਦੱਸ ਨਾ ਸਕੀ।
ਅੱਛਾ।
ਫਿਰ ਉਹ ਆ ਕੇ ਇੱਥੇ ਛੱਡ ਗਈ ਸਾਡੇ ਕੋਲ। ਹੁਣ 2021 ਤੋਂ ਇਹਦਾ ਡਾਕਟਰ RL Narang, ਜੋ ਲੁਧਿਆਣਾ ਦੇ ਮਸ਼ਹੂਰ ਸਾਈਕੈਟ੍ਰਿਸਟ ਨੇ, ਉਹ ਇਹਦਾ ਇਲਾਜ ਕਰ ਰਹੇ ਨੇ।
ਫਿਰ ਇਹਨੇ ਇਹਦੀ ਨਾ ਮੈਮਰੀ ਰਿਕਾਲ ਕਰ ਲਈ ਇਸ ਨੇ।
ਅੱਛਾ।
ਫਿਰ ਇਹਨੇ ਸਾਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਜਲੰਧਰ ਕੋਲ ਜੰਡੂ ਸਿੰਘਾਂ ਵਾਲਾ।
ਅੱਛਾ।
ਫਿਰ ਇਹਨੇ ਮੈਮਰੀ ਰਿਕਾਲ ਕਰ ਲਈ ਵੀ ਜੰਡੂ ਸਿੰਘਾਂ ਵਾਲਾ ਮੇਰੇ ਮੰਮੀ ਡੈਡੀ ਰਹਿੰਦੇ ਨੇ। ਅਸੀਂ ਫਿਰ ਉਹਨਾਂ ਨੂੰ ਕੰਟੈਕਟ ਕਰ ਲਿਆ।
ਅੱਛਾ।
ਉਹ ਫਿਰ ਇੱਥੇ ਆਏ, ਪਰ ਉਹ ਇੰਨੇ ਕੁ ਗਰੀਬ ਨੇ, ਉਹ ਝੁੱਗੀਆਂ ਵਿੱਚ ਰਹਿੰਦੇ ਨੇ।
ਅੱਛਾ।
ਹੁਣ ਉਹ ਝੁੱਗੀਆਂ ਵਿੱਚ ਰਹਿੰਦੇ ਨੇ, ਉਹ ਕਹਿੰਦੀ ਅਸੀਂ ਇਸ ਨੂੰ ਨਹੀਂ ਰੱਖ ਸਕਦੇ।
ਹਾਂ।
ਸਾਡੇ ਕੋਲ ਟ੍ਰੀਟਮੈਂਟ ਲਈ ਪੈਸੇ ਨਹੀਂ। ਜੇਕਰ ਉਹ ਕਹਿੰਦੇ ਸੀ ਅੱਜ ਲੈ ਕੇ ਜਾਵਾਂ ਤੇ ਕੱਲ੍ਹ ਨੂੰ ਸਵੇਰੇ ਨੇ ਫੇਰ ਨਿਕਲ ਜਾਣਾ।
ਬਿਲਕੁਲ।
ਫਿਰ ਅਸੀਂ ਇਹਨੂੰ ਕਿੱਥੋਂ ਲੱਭਾਂਗੇ?
ਹਾਂ।
ਤੋ ਆਏ ਸੀ ਮਿਲਣ, ਪਰ ਉਹਨੇ ਜਵਾਬ ਦਿੱਤਾ ਕਿ ਅਸੀਂ ਇਸ ਨੂੰ ਨਹੀਂ ਲਿਜਾ ਸਕਦੇ, ਤੁਸੀਂ ਇਸ ਨੂੰ ਇੱਥੇ ਹੀ ਰੱਖੋ।
ਅੱਛਾ, ਹੁਣ ਜਿਵੇਂ ਕਿ ਆਂਦੇ ਨੇ ਬਾਹਰ ਦੁਬਾਰਾ ਦੇ ਵਿੱਚ, ਉਹ ਕਹਿੰਦੇ ਮੇਰੇ ਵਿਆਹ ਹੋਇਆ, ਮੇਰੇ ਘਰ ਵਾਲੇ ਨੇ ਮੈਨੂੰ ਤਲਾਕ ਦੇ ਦੀ।
ਉਹ ਤਲਾਕ ਇਸ ਕਰਕੇ ਦੇ ਦਿੱਤਾ ਸੀ ਕਿਉਂਕਿ ਮੈਂਟਲੀ ਸਿੱਕ ਆ।
ਅੱਛਾ।
ਹੁਣ ਉਹ ਭੱਠੇ ਤੇ ਕੰਮ ਕਰਦਾ ਜਿਹੜਾ ਉਹਦਾ ਘਰ ਵਾਲਾ ਹੈਗਾ।
ਅੱਛਾ।
ਇਹਦੇ ਮੰਮੀ ਡੈਡੀ ਵੀ ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦੇ ਨੇ। ਉਹ ਕਹਿੰਦੇ ਸੀ ਭੱਠੇ ਤੇ ਮਜ਼ਦੂਰੀ ਕਰ ਜਾਈਏ ਜੇ ਇਹਨੂੰ ਸੰਭਾਲੀਏ।
ਜੀ ਬਿਲਕੁਲ।
ਤੇ ਇਸ ਕਰਕੇ ਫਿਰ ਇਹਨੂੰ ਉਹ ਨਹੀਂ ਲੈ ਕੇ ਗਏ। ਹਸਬੈਂਡ ਵੀ ਇਹਨੂੰ ਨਹੀਂ ਲੈ ਕੇ ਜਾਂਦਾ, ਉਹ ਇਸ ਨੂੰ ਤਲਾਕ ਦੇ ਦਿੱਤਾ। ਹੁਣ ਜਦੋਂ ਕੋਈ ਵੀ ਨਹੀਂ ਲੈ ਕੇ ਜਾਂਦਾ, ਤਾਂ ਇਹਦਾ ਸਹਾਰਾ ਕੌਣ ਆ? ਇਹ ਆਸ਼ਰਮ ਹੀ ਆ।
ਬਿਲਕੁਲ। ਤੇ ਕਿਤੇ ਨਾ ਕਿਤੇ ਹੁੰਦਾ ਹੈ, ਹੁਣ ਵੀ ਮਾਪੇ ਇਹਨਾਂ ਦੇ ਕਾਲ ਕਰਦੇ ਹੋਣ ਜਾਂ ਫਿਰ ਇੱਕ ਵਾਰੀ ਦੋ ਵਾਰੀ ਮਿਲਣ ਆਉਂਦੇ ਹੋਣ?
ਨਹੀਂ, ਉਹ ਵਿਚਾਰੇ ਕਹਿੰਦੇ ਸਾਡੇ ਕੋਲ ਤਾਂ ਕਿਰਾਇਆ ਹੀ ਨਹੀਂ ਆਉਣ ਲਈ। ਹੁਣ ਅਸੀਂ ਇੱਥੋਂ ਕਿਰਾਇਆ ਟਿਕਟ ਭੇਜਾਂ ਤਾਂ ਉਹ ਵਿਚਾਰੇ ਆਉਣਗੇ। ਦੇਖੋ, ਉਹ ਪਰਿਵਾਰ ਜਿਹੜਾ ਕਿ ਜਲੰਧਰ ਤੋਂ ਵੀ ਇੱਥੇ ਕਿਰਾਇਆ ਲਾ ਕੇ ਨਹੀਂ ਆ ਸਕਦਾ, ਉਹ ਪਰਿਵਾਰ ਇਸ ਦੀ ਟ੍ਰੀਟਮੈਂਟ ਕਿਵੇਂ ਕਰਵਾ ਸਕਦਾ, ਇੰਨੀ ਮਹਿੰਗੀ ਦਵਾਈ ਕਿਵੇਂ ਦਵਾਈ ਸਕਦਾ?
ਬਿਲਕੁਲ। ਤੇ ਬਾਬਾ ਜੀ, ਹੁਣ ਇਹਨਾਂ ਦੀ ਦਵਾਈ ਵਗੈਰਾ ਦਾ ਖਰਚਾ ਤੁਸੀਂ ਆਪ ਚੱਕਦੇ ਹੋ?
ਸਾਰਾ ਸਾਰਾ ਆਸ਼ਰਮ ਚੱਕਦਾ ਹੈ, ਸਿਰਫ ਇਹਦੇ ਹੀ ਨਹੀਂ, 100 ਤੋਂ ਉੱਪਰ ਪੇਸ਼ੈਂਟ ਆ ਇੱਥੇ ਮੈਂਟਲ ਪੇਸ਼ੈਂਟ, ਸਭ ਨੂੰ ਦਵਾਈ ਮਿਲਦੀ ਹੈ।
ਅੱਛਾ, ਇੰਨੇ ਜ਼ਿਆਦਾ ਇੱਥੇ ਮੈਂਟਲੀ ਪੇਸ਼ੈਂਟ ਨੇ, ਕਿੱਦਾਂ ਉਹਨਾਂ ਨੂੰ ਹੈਂਡਲ ਕਰਦੇ ਹੋ? ਕਈ ਵਾਰੀ ਇਦਾਂ ਨਹੀਂ ਹੁੰਦਾ ਵੀ ਅਗਰੈਸਿਵ ਹੋ ਕੇ ਤੁਹਾਡੇ ਤੇ ਵਾਰ ਕਰਤਾ ਜਾਂ ਤੁਹਾਡੇ ਕੁਝ ਮਾਰਤਾ ਜਾਂ ਫਿਰ ਕੁਝ ਇਦਾਂ ਦਾ ਹਾਦਸਾ ਵਾਪਰਤਾ ਜੀ ਕਿ ਤੁਸੀਂ ਆਪ ਜਿਹੜਾ ਆਪਣਾ ਜਿਹੜਾ ਬਚਾਓ ਕਰਨਾ ਬਹੁਤ ਔਖਾ ਹੋ ਗਿਆ ਹੋਵੇ?
ਹਾਂ, ਕਈ ਵਾਰ ਵਾ ਹੁੰਦਾ, ਕਈ ਵਾਰ ਮੈਨੂੰ ਵੀ ਮਤਲਬ ਫੜਿਆ ਹੈਗਾ ਜਾਂ ਸਾਡੇ ਕੇਅਰ ਟੇਕਰ ਨੂੰ ਵੀ ਫੜ ਲੈਂਦੇ ਨੇ। ਪਰ ਅਸੀਂ ਫਿਰ ਇਹਨਾਂ ਨੂੰ ਨਾ ਮਤਲਬ ਪਿਆਰ ਨਾਲ ਚਾਹ ਦੇ ਵਿੱਚ ਜਾਂ ਦੁੱਧ ਦੇ ਵਿੱਚ ਦਵਾਈ ਪਾ ਕੇ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਅਸੀਂ ਉਹ ਦਵਾਈ ਉਹਦੀ ਡੋਜ਼ ਵਧਾ ਦਿੰਦੇ ਹਾਂ, ਫਿਰ ਉਹ ਕੰਟਰੋਲ ਵਿੱਚ ਹੋ ਜਾਂਦੇ ਨੇ।
ਸੋ ਤੁਸੀਂ ਦੇਖ ਹੀ ਰਹੇ ਹੋ ਕਿ ਕਿੱਦਾਂ ਦੇ ਹਾਲਾਤ ਨੇ। ਕਈ ਵਾਰੀ ਤਾਂ ਹੁੰਦਾ ਹੈ ਕਿ ਪੈਸਾ ਜਿਹੜੇ ਕਿ ਬਹੁਤ ਵੱਡੀ ਚੀਜ਼ ਜਿਹੜੀ ਹੈ ਮੰਨੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਪੈਸੇ ਦੀ ਬਿਲਕੁਲ ਜਿਹੜੀ ਹੈ ਕਦਰ ਨਹੀਂ ਕੀਤੀ ਜਾਂਦੀ। ਇਹ ਬਿਲਕੁਲ ਉਹੀ ਮਿਸਾਲ ਨੇ ਜਿੱਥੇ ਕਿ ਲੋਕ ਸਾਹ ਤਾਂ ਲੈ ਰਹੇ ਆ, ਪਰ ਉਹਨਾਂ ਨੂੰ ਪਤਾ ਨਹੀਂ ਸਾਡੀ ਅਸਲੀ ਜ਼ਿੰਦਗੀ ਕੀ ਹੈ, ਅਸੀਂ ਕੌਣ ਆ, ਕਿੱਧਰੋਂ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਲੇਡੀਜ਼ ਨੇ। ਜਦੋਂ ਇੱਕ ਰੋਡ ਦੇ ਕਿਨਾਰੇ ਇੱਕ ਲੇਡੀ ਜਿਹੜੀ ਹੈ ਪਈ ਹੋਵੇ ਤਾਂ ਕਿੰਨੀ ਵੱਡੀ ਜਿਹੜੀ ਦੁੱਖਦਾਈ ਖਬਰ ਹੋ ਜਾਂਦੀ ਹੈ। ਆਪਣੇ ਆਪ ਨੂੰ ਸਾਂਭਣਾ ਕਿੰਨਾ ਜ਼ਿਆਦਾ ਔਖਾ ਹੋ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੀ ਬਿਲਕੁਲ ਸਹੀ ਕੁੜੀ ਆ ਜਾਂ ਸਹੀ ਲੇਡੀ ਹੈ, ਜੋ ਕਿ ਬਿਲਕੁਲ ਸਟੇਬਲ ਆ, ਉਹਨੂੰ ਆਪਣੇ ਆਪ ਨੂੰ ਸਾਂਭਣਾ ਕਿੰਨਾ ਔਖਾ ਹੋ ਜਾਂਦਾ। ਇਹ ਤਾਂ ਫਿਰ ਵੀ ਮੈਂਟਲੀ ਅਪਸੈਟ ਨੇ, ਇਹਨਾਂ ਨੂੰ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਇਹਨਾਂ ਨੂੰ ਸਾਂਭਣਾ ਇਹਨਾਂ ਦੀ ਕਿੰਨਾ ਕੁ ਜ਼ਿਆਦਾ ਔਖਾ ਹੋ ਜਾਂਦਾ ਹੈ। ਜਦੋਂ ਕੋਈ ਜੇਕਰ ਆਸ਼ਰਮ ਵਾਲਾ ਜਾਂ ਫਿਰ ਕੋਈ ਹੋਰ ਇਹਨਾਂ ਨੂੰ ਸਹਾਰਾ ਨਾ ਦੇਵੇ, ਪਤਾ ਨਹੀਂ ਇਹਨਾਂ ਦਾ ਕੀ ਬਣੂਗਾ।